ਕਲਰ ਗ੍ਰੇਡਿੰਗ ਕਰਕੇ ਵਿਖਾ ਦਈਏ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ। ਤੇ ਜੀ ਆਪਣੇ ਅੱਜ ਬਾਈ ਮੀਂਹ ਪੈ ਰਿਹਾ, ਕਮਾਲ ਦਾ ਮੌਸਮ ਬਣਿਆ ਹੋਇਆ। ਤੇ ਜਿਹੜੇ ਕੰਮਕਾਰ ਤੇ ਜਾਂਦੇ ਆ ਵਿਚਾਰੇ ਮੀਂਹ ਪੈਂਦਿਆਂ ਦੇ ਵਿੱਚ, ਤੁਹਾਨੂੰ ਅੱਜ ਬਾਈ ਸਾਰੇ ਬੰਦੇ ਵਿਖਾਵਾਂਗੇ ਆਪਾਂ। ਆਹ ਦੇਖੋ ਤੁਸੀਂ, ਆਹ ਆਉਂਦਾ ਇੱਕ ਵਿਚਾਰਾ ਗਰੀਬ ਤੁਰਿਆ, ਇਹਦੇ ਨਾਲ ਤੁਹਾਨੂੰ ਗੱਲਬਾਤ ਕਰਾਉਣੇ ਆ। ਹਾਂ ਵੀ, ਚੱਲਿਆ ਕੰਮ ਤੇ? ਚੱਲੇ ਕੰਮ ਤੇ? ਤੇ ਅੱਜ ਤਾਂ ਮੀਂਹ ਪੈਂਦਾ ਸੀ, ਅੱਜ ਤਾਂ ਰਹਿ ਪੈਂਦਾ।
ਨਹੀਂ ਨਾ ਹੈਗਾ, ਬੱਬੂ ਘਰੇ ਆ ਜਾਇਆ।
ਨਾ ਤੂੰ ਕਿਉਂ ਨਹੀਂ ਰਿਹਾ?
ਮੈਂ ਵੀ ਨਹੀਂ ਰਿਹਾ ਯਾਰ।
ਕਬੀਲਦਾਰੀ ਹੈ।
ਹਾਂ ਬਾਈ, ਵੱਡੀ।
ਔਖਾ ਯਾਰ, ਹਨਾ? ਆਹ ਦੇਖੋ ਬਾਈ, ਕਬੀਲਦਾਰੀ 'ਚ ਨਾ ਐਂ ਔਖਾ ਹੋ ਜਾਂਦਾ ਬੰਦਿਆਂ ਦਾ। ਤੇ ਹਜੇ ਚੋਬਰ ਹੋਰ ਨਹੀਂ ਉੱਠੇ, ਤੁਹਾਨੂੰ ਹੋਰ ਵੀ ਦਿਖਾਉਣੇ ਸੀਗੇ, ਸੜਕ ਤੇ ਦਿਖਾਉਣੇ ਤੁਹਾਨੂੰ ਉਧਰਲੇ ਪਾਸੇ। ਤੇ ਯਾਰ ਇੱਕ ਅੱਧਾ ਤਾਂ ਆ ਜਾਓ ਯਾਰ, ਐਂ ਨਾ ਕਰੋ ਯਾਰ, ਧੱਕਾ ਕਰੀ ਜਾਂਦੇ ਤੁਸੀਂ ਤਾਂ ਬਾਬੇ ਯਾਰ। ਇੱਕ ਅੱਧਾ ਬੰਦਾ ਤਾਂ ਦੇਖ ਲਓ। ਹਾਂ, ਓਏ ਜਬ ਮੋੜ ਹੈ। ਦੇਖੋ ਬਾਈ ਜੀ, ਮੀਂਹ ਪੈ ਰਿਹਾ ਹੈ। ਤੇ ਇੱਧਰ ਵੀ ਤੁਹਾਨੂੰ ਦਿਖਾ ਦਾਂਗੇ। ਆਹ ਦੇਖੋ ਜੀ, ਆਹ ਦੇਖੋ, ਜਵਾਕ ਆ ਜਿਹੜੇ ਸਕੂਲ ਜਾਣ ਬੰਨਿਓ ਖੜੇ ਆ, ਸਕੂਲ ਜਾਣ ਬੰਨਿਓ ਖੜੇ ਆ। ਆਹੋ, ਇਹ ਆ ਜੀ ਸਾਡੇ ਸਰਕਾਰੀ ਸਕੂਲ ਵਾਲੇ ਬੱਚੇ, ਬੜੀ ਹੀ ਲਿਆਕਤ ਨਾਲ ਗੱਲ ਕਰਦੇ ਆ ਇਹ, ਬੜੇ ਪਿਆਰ ਤੇ ਸਤਿਕਾਰ ਦੇ ਨਾਲ। ਜੇ ਸਤਿਕਾਰ ਸੋਨਾ ਸੁਣਾਵੇ ਨਾ। ਹਾਂਜੀ, ਸਕੂਲ ਜਾ ਰਹੇ ਹੋ? ਆਹੋ, ਇਹ ਜੀ ਤੁਹਾਨੂੰ ਪਤਾ ਵਰਡ ਫਿਰ ਪੰਜਾਬ ਦੇ ਵਿੱਚ ਹੀ ਵਰਤੇ ਜਾਂਦੇ ਆ। ਅਸੀਂ ਵੀ ਆ ਗਏ। ਆਓ ਜੀ, ਜੀ ਆਇਆਂ ਨੂੰ ਬਾਈ ਜੀ, ਸਤਿ ਸ੍ਰੀ ਅਕਾਲ। ਨਾ ਨਾ, ਅਸੀਂ 100 ਕੰਮ ਕਰਨੇ ਆ। ਨਾ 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 ਨਾ। ਆਹ ਦੇਖੋ ਜੀ, ਕਿਸ ਤਰ੍ਹਾਂ ਮੈਨੂੰ ਭਰਮਾਉਂਦੇ ਹੋਏ ਹੈਗੇ, ਹੈਂ, ਭਰਮਾ ਰਹੇ ਆ ਮੈਨੂੰ ਗੱਲਾਂ 'ਚ ਲਾ ਕੇ। ਨਾ ਨਾ, ਡੈਡੀ ਡੈਡੀ ਕੀ ਕਰੂਗਾ ਇਹਦਾ? ਅਸੀਂ ਵੀ ਆ ਗਏ। ਜਸਤ ਨੂੰ ਆ ਜੀ, ਸਤਿ ਸ੍ਰੀ ਅਕਾਲ ਬਾਈ ਜੀ। ਬਾਈ ਅੱਜ ਮੀਂਹ ਪੈ ਰਿਹਾ, ਮੌਸਮ ਸੈੱਟ ਹੋ ਚੁੱਕਿਆ ਕਹਿੰਦੇ, ਤੇ ਮੈਂ ਕਿਹਾ ਚੱਲ ਮੀਂਹ ਦਾ ਨਜ਼ਾਰਾ ਦਿਖਾ ਦਈਏ। ਆਹ ਬੈਠੇ ਆ ਜੀ, ਦੇਖੋ, ਆਹ ਦੇਖੋ। ਇੱਕ ਤੁਹਾਨੂੰ ਬਾਈ ਹੋਰ ਚੀਜ਼ ਦਿਖਾਉਣਾ ਪਿੰਡ ਵਾਲੀ, ਪਿੰਡ ਦੀ ਇੱਕ ਚੀਜ਼ ਦਿਖਾਉਣਾ। ਓਏ ਇਹਨੂੰ ਵੀ ਵਿਚਾਰੇ ਨੂੰ, ਗਰੀਬ ਨੂੰ ਸੰਭਾਲ ਲਓ। ਆਹ ਬੂਟਾ ਦੇਖ ਲਓ ਕਿਵੇਂ ਹੋਇਆ ਪਿਆ। ਆਹ ਦੇਖੋ ਬਾਈ, ਇੱਧਰ ਮਾਤਾ ਨਾ, ਮਾਤਾ ਚਟਨੀ ਕੁੱਟੀ ਜਾ ਰਹੀ ਹੈ। ਕਿਉਂ, ਖਾਧੀ ਹੈ ਚਟਨੀ ਕਿਸੇ ਨੇ? ਹੈਂ? ਪਰੌਂਠੇ ਬਣਾਓਗੇ? ਲਓ ਜੀ, ਮੀਂਹ ਆਉਣਾ ਸੀਗਾ। ਤੇ ਆਹ ਦੇਖੋ, ਇੱਧਰ ਇਹਨਾਂ ਨੂੰ ਮਿਲੋ, ਕੱਲ੍ਹ ਇਹਨਾਂ ਦਾ ਫੋਨ ਚੋਰੀ ਹੋ ਗਿਆ। ਆਹ ਸਾਡਾ ਜਿਹੜਾ ਸਟਾਈਲ ਆ ਇਹ ਇਹਨਾਂ ਦਾ, ਇੱਕ ਵੱਖਰਾ ਸਟਾਈਲ ਆ ਜੀ। ਦੇਖੋ, ਆਹ ਦੇਖੋ, ਹਾਂਜੀ ਹਾਂਜੀ। ਤੇ ਕੱਲ੍ਹ ਇਹਨਾਂ ਦਾ ਮੋਬਾਈਲ ਚੋਰੀ ਹੋ ਗਿਆ ਸੀਗਾ ਤੇ ਸਾਰਾ ਦਿਨ ਲੱਭਦੇ ਫਿਰਦੇ ਰਹੇ, ਮਸਾਂ ਲੱਭਿਆ। ਹਾਂ, ਤੇ ਮਾਤਾ, ਆਲੂ ਵਾਲੇ ਪਰੌਂਠੇ ਸਾਨੂੰ ਵੀ ਮਿਲਣਗੇ?
ਲਓ ਮੁੰਡਿਓ, ਅੱਜ ਮੀਂਹ ਪੈਣਾ ਸੀਗਾ, ਠੀਕ ਆ, ਮੀਂਹ ਪੈਣਾ ਸੀ ਤੇ ਆਪਾਂ ਇੱਧਰ ਗੇੜਾ ਮਾਰਨਾ ਸੀ, ਨਹੀਂ ਆਪਾਂ ਨੂੰ ਕਿਹਨੇ ਪੁੱਛਣੇ ਸੀ ਆਲੂ ਵਾਲੇ ਪਰੌਂਠੇ, ਹੈਂ? ਹਾਂ, ਆਹ ਦੇਖੋ ਜੀ, ਚਟਨੀ ਕੁੱਟੀ ਜਾ ਰਹੀ ਹੈ। ਚਟਨੀ ਖਾਧੀ ਆ ਕਿਸੇ ਨੇ? ਲਓ ਬਾਈ ਜੀ, ਹੁਣ ਤੁਹਾਨੂੰ ਬਾਹਰ ਦਾ ਨਜ਼ਾਰਾ ਦਿਖਾ ਦਈਏ ਬਾਈਆਂ ਨੂੰ। ਹਾਂ, ਆਉਣਾ ਮੈਂ ਤਾਂ ਬਾਹਰ ਦਾ ਨਜ਼ਾਰਾ ਵਿਖਾ ਦਈਏ ਬਾਈਆਂ ਨੂੰ। ਲਓ ਵੀ ਸੱਜਣੋ, ਉਹ ਤੇਰੇ ਨਾਲ ਕੋਲੈਬੋਰੇਟ ਕਰ ਲੈਂਦਾ ਜਸ ਧਨੋਏ ਵਾਲਿਆ, ਮੈਂ ਗੱਲ ਕਰ, ਹੁਣ ਮੈਨੂੰ ਕਰਨੀ ਨਹੀਂ ਆਉਂਦੀ, ਰੌਲਾ ਬਸ ਇਹੀ ਹੈ ਜੀ। ਬਾਕੀ ਅਸੀਂ ਕੋਸ਼ਿਸ਼ ਕਰ ਵੀ ਲੈਂਦੇ ਆ ਵੀ ਖੌਰੇ ਕੋਈ ਵੀਰ ਭੈਣ ਜੁੜ ਜੇ ਸਾਡੇ ਨਾਲ। ਇਹ ਤਾਂ ਕੁਛ ਹੋਰ ਚੀਜ਼ ਹੋ ਗਈ ਬਾਬੇ। ਉਹ ਭਰਾਵਾ, ਕੀ ਕਰਤਾ ਮੈਂ? ਕਹਿੰਦੇ ਹੋਣਗੇ ਜਨਤਾ ਜਿਹੜੀ ਯੂਟਿਊਬਰ ਹੈ, ਇਹ ਮੀਂਹ ਨਹੀਂ ਪੈਣ ਦਿੰਦੇ, ਪਹਿਲਾਂ ਲਾਈਵ ਹੋ ਕੇ ਖੜ ਜਾਂਦੇ ਆ, ਹਨਾ? ਤਾਂ ਬਾਈ ਫਿਰ ਤੁਹਾਨੂੰ ਪਤਾ ਹੈ ਮੌਸਮ ਫਿਰ ਜਦੋਂ ਸੈੱਟ ਹੋ ਜੇ। ਆਹ ਜੀ ਸਾਡੇ ਪਿੰਡ ਦਾ ਸਵੀਮਿੰਗ ਪੂਲ ਹੈ। ਆਹ ਦੇਖੋ ਜੀ ਸਾਡੇ ਪਿੰਡ ਦਾ ਸਵੀਮਿੰਗ ਪੂਲ। ਇੱਥੇ ਸਾਡੇ ਮੱਝਾਂ ਨਹਾਉਂਦੀਆਂ ਜੀ, ਇੱਥੇ ਮੱਝਾਂ ਨਹਾਉਂਦੀਆਂ ਸਾਡੇ ਇਸ ਸਵੀਮਿੰਗ ਪੂਲ ਦੇ ਵਿੱਚ। ਵੇਖੋ ਤੁਸੀਂ ਨਜ਼ਾਰਾ, ਵੇਖੋ ਤੁਸੀਂ ਪਾਣੀ, ਵੇਖੋ ਤੁਸੀਂ। ਤੇ ਖੜ ਜਾਓ ਮੁੰਡਿਓ ਫਿਰ।